ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DDS News. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਹੈ ਜੀ ਧੂਰੀ ਤੋਂ।
ਹੈਲੋ, ਆਓ ਜੀ ਪ੍ਰਸ਼ਾਦ ਸਾਹਿਬ ਅਮਰਿਤ ਬਰਾੜ ਜੀ। ਸਾਡੇ ਓਐਸਡੀ ਸਾਹਿਬ ਪੋ੍ਫੈਸਰ ਓਕਾਰ ਸਿੰਘ ਜੀ, ਅਸੀਂ ਉਹਨਾਂ ਦਾ ਉਹਨਾਂ ਦਾ welcome ਕਰਦੇ ਹਾਂ। ਮੰਗਲ ਜਿਹੜੀ ਹੈ ਕ੍ਰਾਂਤੀ ਚੌਕ ਮੰਦਿਰ ਕਮੇਟੀ, ਸ਼ਿਵ ਮੰਦਿਰ ਕਮੇਟੀ ਚੈਰੀਟੇਬਲ ਟਰਸਟ ਜਿਹੜਾ ਹੈ, ਉਹਨਾਂ ਵੱਲੋਂ ਇਹ ਪ੍ਰੋਗਰਾਮ ਵਾਰਡ ਨੰਬਰ ਪੰਜ ਤੇ ਵਾਰਡ ਨੰਬਰ ਛੇ, ਉਹਨਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ। ਅੱਜ ਉਹ ਸਾਡੇ ਦਰਮਿਆਨ ਆਏ।
ਧੂਰੀ ਤੇ ਉਹਨਾਂ ਦੇ ਨਾਲ ਆਈ ਆਪ ਦੀ ਲੀਡਰਸ਼ਿਪ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਆਖਦਾ ਹਾਂ, ਉਹਨਾਂ ਦਾ ਸਵਾਗਤ ਕਰਦਾ ਹਾਂ।
ਜੀ ਨਰੇਸ਼ ਜੀ ਜਿੰਨੇ ਵੀ ਬੈਠੇ ਨੇ, ਸਾਰਿਆਂ ਦਾ ਮੈਂ ਇਸ ਮੰਦਿਰ ਦੀ ਓਰ ਤੋਂ ਤੇ ਆਪਣੇ ਓਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਸਵਾਗਤ ਕਰਦਾ। ਤੇ ਸਰ, ਸਾਡੀ ਇਹ ਮੰਡਲੀ ਜੋ ਹੈ, ਆਹ ਦੇਖ ਲਓ, ਤੁਹਾਡੇ ਸਾਹਮਣੇ ਟੈਂਟ ਅਸੀਂ ਬਾਹਰ ਲਗਾਇਆ ਤੇ ਸਾਡੇ ਕੋਲ ਜਗ੍ਹਾ ਹੁੰਦੀ, ਅਸੀਂ ਅੰਦਰ ਏਸੀ ਹਾਲ ਦੇ ਵਿੱਚ ਤੁਹਾਡਾ ਪ੍ਰੋਗਰਾਮ ਕਰਾਉਂਦੇ। ਸਰ, ਇਹ ਮੰਦਿਰ ਪਚਵੰਜਾ ਸੱਠ ਸਾਲ ਦੇ ਵਿੱਚ ਤੋਂ ਚੱਲ ਰਿਹਾ ਹੈ ਤੇ ਲੇਕਿਨ ਕੁਝ ਲਿਮਿਟਸ ਦੇ ਨਾਲ ਕਿ ਪਿਛਲੀ ਜਗ੍ਹਾ ਉਹ ਫਾਲਤੂ ਦੇ ਵਿੱਚ ਆਪਣੇ ਤਹਿਸੀਲਦਾਰ ਸਾਹਿਬ ਵੱਲੋਂ ਐਪਲੀਕੇਸ਼ਨ ਪਾ ਦਿੱਤੀ ਗਈ ਹੈ ਹਾਈ ਕੋਰਟ ਦੇ ਵਿੱਚ, ਜਿਹਦੇ ਕਾਰਨ ਉਹ ਲਿਮਟ ਰਿਹਾ ਕੇਸ, ਜਦਕਿ ਡੀਸੀ ਸਾਹਿਬ ਨੇ ਸਾਡੇ ਹੱਕ ਦੇ ਵਿੱਚ ਪੂਰੇ ਕਰ ਦਿੱਤਾ ਹੈ ਕਿ ਟਰਸਟ ਦੀ ਜਗ੍ਹਾ ਹੈ, ਤਹਿਸੀਲ ਅਲੱਗ ਹੈ, ਇਹ ਅਲੱਗ ਹੈ। ਕੋਲੋਨਾਈਜੇਸ਼ਨ ਚੰਡੀਗੜ੍ਹੋਂ ਤੋਂ ਫੈਸਲਾ ਹੋਇਆ ਹੋਇਆ ਹੈ। ਤੇ ਇਸ ਬਾਰੇ ਮੈਂ ਜ਼ਿਆਦਾ ਲੰਬਾ ਨਾ ਲੈ ਕੇ ਜਾਂਦਾ ਆ, ਸਾਡੇ ਵਕੀਲ ਸਾਹਿਬ ਪ੍ਰਧਾਨ ਜੀ ਤੁਹਾਨੂੰ ਸਾਰੀ ਗੱਲ ਦੱਸ ਦੇਣਗੇ। ਤੇ ਸਾਡੀ ਲੇਡੀ ਵਿੰਗ ਜੋ ਸਾਰਾ ਮਾਮਲਾ।
ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਦਰਜਾ ਬਦਰਜਾ ਜਿਹੜੇ ਆਪਣੇ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਾਰਿਆਂ ਦਾ ਇੱਥੇ ਸਾਨੂੰ ਇਨਵਾਈਟ ਕਰਨ ਤੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਜਿਵੇਂ ਕਿ ਪ੍ਰਧਾਨ ਸਾਹਿਬ ਨੇ ਹੁਣੇ ਦੱਸਿਆ ਵੀ ਜਿਹੜੀ ਇਸ ਮੰਦਿਰ ਦੇ ਨਾਲ ਜਿਹੜੇ ਲੋਕਾਂ ਦੀ ਭਾਵਨਾ ਜਿਹੜੀ ਉਹ ਜੁੜੀ ਹੋਈ ਹੈ, ਲੋਕਾਂ ਦੀ ਆਸਥਾ ਜਿਹੜੀ ਜੁੜੀ ਹੋਈ ਹੈ, ਤਾਂ ਇਹ ਬਣਦਾ ਵੀ ਹੈ ਕਿ ਜਿੱਥੇ ਆਸਥਾ ਜੁੜੀ ਹੁੰਦੀ ਹੈ, ਆਪਾਂ ਨੂੰ ਉਸ ਚੀਜ਼ ਨੂੰ ਬਚਾਉਣਾ ਚਾਹੀਦਾ ਹੈ। ਤਾਂ ਸਾਡੀ ਕੋਸ਼ਿਸ਼ ਰਹੂਗੀ ਇਹ ਸਾਰੇ ਕੇਸ ਬਾਰੇ। ਜਦੋਂ ਇੱਥੇ ਸਾਡੀ ਡਿਊਟੀ ਲੱਗੀ ਸੀ ਤਾਂ ਅਸੀਂ ਇਸ ਤੇ ਕਈ ਐਨ ਜੀ ਓਜ਼ ਵੀ ਲੱਗੀਆਂ ਹੋਈਆਂ ਨੇ, ਤੁਹਾਨੂੰ ਪਤਾ ਕਈ ਹੋਰ ਬੰਦੇ ਵੀ ਨਾਲ ਜਿਨ੍ਹਾਂ ਨੇ।
ਅਸੀਂ ਚਾਹੁੰਦੇ ਹਾਂ ਕਿ ਤੁਸੀਂ ਐਡੇ ਐਡੇ ਵੱਡੇ ਕੰਮ ਕਰਕੇ, ਇਹ ਕੰਮ ਤਾਂ ਤੁਹਾਡੇ ਲਈ ਕੁਝ ਵੀ ਨਹੀਂ।
ਤੁਸੀਂ ਇਹ ਕੰਮ ਨੂੰ, ਮੰਦਰ ਦੇ ਕੇਸ ਨੂੰ ਸਿਰੇ ਚੜਵਾ ਕੇ ਸਾਡੇ ਤੇ ਇੱਕ ਬਹੁਤ ਵੱਡਾ ਅੱਜ ਅਹਿਸਾਨ ਕਰਕੇ ਜਾਓਗੇ। ਜਦੋਂ ਇਹ ਮੰਦਰ ਬਣ ਜੂ, ਤਾਂ ਅਸੀਂ ਭਗਵੰਤ ਮਾਨ ਜੀ ਨੂੰ ਬੁਲਾ ਕੇ ਇਹਦੀ ਓਪਨਿੰਗ ਤੇ ਇਨੋਗ੍ਰੇਸ਼ਨ ਉਹਨਾਂ ਦੇ ਹੱਥੋਂ ਹੀ ਕਰਵਾਵਾਂਗੇ। ਸਾਰੇ ਭੈਣ ਭਾਈਆਂ ਨੂੰ ਮੇਰੀ ਅਪੀਲ ਹੈ, ਇਹ ਇੱਕ ਵਾਰ ਬਹੁਤ ਜ਼ੋਰ ਦੀ ਜੈਕਾਰਾ ਲਗਾਓ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। Thank you all of you.